ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਵਾਰ-ਵਾਰ ਪ੍ਰਚਾਰਿਆ ਗਿਆ ਕਿ ਸਿੱਖ ਕੌਮ ਸਾਡੇ ਨਾਲ ਹੈ। ਇਸ ਕਰਕੇ ਇੱਕ ਮਹੀਨੇ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਦਾਗੀ ਧੜੇ ਵੱਲੋਂ ਭਰਤੀ ਮੁਹਿੰਮ ਚਲਾਈ ਗਈ ਸੀ, ਉਸ ਦੇ ਵਿੱਚ ਲੋਕ ਹੋ ਗਏ ਨੇ ਪੈਂਤੀ ਲੱਖ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਪੈਂਤੀ ਲੱਖ ਜੁੜ ਗਏ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ। ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਉਮੀਦਵਾਰਾਂ ਨੂੰ ਵੋਟਾਂ ਪਈਆਂ ਸੀ ਟੋਟਲ ਅਠਾਰਾਂ ਲੱਖ। ਸਿੱਖ ਕੌਮ ਸਾਡੇ ਨਾਲ ਹੈ, ਅਸੀਂ ਸੱਚ ਦੇ ਰਾਹ ਤੇ ਚੱਲੇ ਹਾਂ, ਲੇਕਿਨ ਅੱਜ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਹੈ। ਸ਼੍ਰੀ Akal Takhat ਸਾਹਿਬ ਦੀ ਫਸੀਲ ਤੋਂ ਬਣੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸੱਤ ਮੈਂਬਰੀ ਕਮੇਟੀ, ਜਿਸ ਦੇ ਵਿੱਚ ਹੁਣ ਪੰਜ ਕਾਰਜਸ਼ੀਲ ਮੈਂਬਰ ਰਹਿ ਗਏ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਣਾਂ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ ਕਿ ਜੇਕਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲਣੀ ਨਹੀਂ ਤਾਂ ਫਿਰ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੱਤ ਮੈਂਬਰੀ ਕਮੇਟੀ ਬਣਨ ਮੈਂਬਰ ਬਣਨ ਦਾ ਕੋਈ ਫਾਇਦਾ ਨਹੀਂ ਹੈ। ਲੇਕਿਨ ਇੱਧਰ ਸਿੱਖ ਕੌਮ ਨੇ ਨਕਾਰ ਦਿੱਤਾ ਹੈ। ਸਿੱਖ ਕੌਮ ਨੂੰ ਪਤਾ ਲੱਗ ਗਿਆ ਹੈ ਕੌਣ ਸ਼੍ਰੀ Akal Takhat ਸਾਹਿਬ ਨੂੰ ਸਮਰਪਿਤ ਹੈ, ਕੌਣ ਭਗੌੜੇ ਨੇ, ਕਿਹਨਾਂ ਨੇ ਅਣਗੌਲਾ ਕੀਤਾ ਹੈ। ਇਸ ਦਾ ਸਿੱਖ ਕੌਮ ਨੇ ਜਵਾਬ ਅਠਾਰਾਂ ਮਾਰਚ ਤੋਂ ਬਾਅਦ ਦੇ ਦਿੱਤਾ ਹੈ। ਸਿੱਖ ਪੰਥ ਇਕੱਠਾ ਹੋਇਆ, ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ, ਸਿੱਖ ਸੰਗਤਾਂ ਵੱਲੋਂ ਭਰੋਸਾ ਪ੍ਰਗਟਾਇਆ ਗਿਆ ਕਿ ਸ਼੍ਰੀ ਅਕਾਲ ਤਖਤ ਸਭ ਤੋਂ ਸਰਬ ਉੱਚ ਸਰਬ ਉੱਚ ਹੈ, ਸਰਬ ਉੱਚ ਅਦਾਲਤ ਹੈ, ਹਰੇਕ ਸਿੱਖ ਇਸ ਨੂੰ ਸਮਰਪਿਤ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਦਾਗੀ ਧੜਾ ਡਾਕਟਰ ਦਲਜੀਤ ਸਿੰਘ ਚੀਮਾ, ਵਿਰਸਾ ਸਿੰਘ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਉਹ ਸਮਰਪਿਤ ਨਹੀਂ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਸ਼੍ਰੀ Akal Takhat ਸਾਹਿਬ ਨੂੰ ਮੱਥਾ ਲਾਇਆ, ਜਿਨ੍ਹਾਂ ਨੇ ਅਣਗੌਲਿਆ ਕੀਤਾ, ਜਿਹੜੇ ਸ਼੍ਰੀ Akal Takhat ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋਏ, ਸਿੱਖ ਪੰਥ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਅਠਾਰਾਂ ਮਾਰਚ ਤੋਂ ਲੈ ਕੇ ਹੁਣ ਤੱਕ। ਸਿੱਖ ਕੌਮ ਜਿਹੜੇ ਕਹਿੰਦੇ ਸੀ ਨਾ ਕਿ ਸਿੱਖ ਕੌਮ ਸਾਡੇ ਨਾਲ ਹੈ, ਪਹਿਲਾਂ ਵੋਟ ਦੱਸੀ ਜਾ ਰਹੀ ਸੀ ਪੈਂਤੀ ਲੱਖ, ਹੁਣ ਬਾਈ ਲੱਖ ਕਹਿ ਰਹੇ ਨੇ। ਇੱਕ ਮਹੀਨੇ ਦੇ ਵਿੱਚ ਬਾਈ ਲੱਖ ਵੋਟ ਜੁੜੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਜੁੜੇ ਨੇ, ਉਹ ਸਾਰਾ ਝੂਠ ਹੈ। ਸਹੀ ਭਰਤੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸ ਗੱਲ ਦਾ ਖੁਲਾਸਾ ਕੀਤਾ ਹੈ ਬੀਬੀ ਜਗੀਰ ਕੌਰ ਨੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਪੰਥ ਜਾਣਦਾ ਹੈ, ਸਿੱਖ ਕੌਮ ਜਾਣਦੀ ਹੈ ਕੌਣ ਭਗੌੜੇ ਨੇ, ਕੌਣ ਸਮਰਪਿਤ ਨੇ।
ਕੌਣ ਸਹੀ ਨੇ, ਕੌਣ ਗਲਤ ਨੇ, ਯਾਨੀ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ ਹੈ ਬੀਬੀ ਜਗੀਰ ਕੌਰ ਨੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਸੰਗਤਾਂ, ਸਿੱਖ ਕੌਮ ਸਾਡੇ ਨਾਲ ਹੈ, ਇਸ ਕਰਕੇ ਬੜੇ ਜਿਹੜੇ ਲੋਕ ਜਿਹੜੇ ਪੰਥ ਨੂੰ, ਜਿਹੜੇ ਸ਼੍ਰੀ Akal Takhat ਸਾਹਿਬ ਦੀ ਪਸੀਲ ਦੇ ਹੋਏ ਹੁਕਮਨਾਮੇ ਨੂੰ ਮੰਨਦੇ ਨੇ, ਉਹ ਲਗਾਤਾਰ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ ਅਤੇ ਉਹਨਾਂ ਵੱਲੋਂ ਇਹ ਕਾਰਜ ਆਰੰਭ ਵੀ ਕੀਤੇ ਹੋਏ ਨੇ ਅਤੇ ਉਹ ਕਾਰਜ ਦੇ ਵਿੱਚ ਸਾਡੀ ਸਹਾਇਤਾ ਵੀ ਕਰ ਰਹੇ ਨੇ। ਉਹਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸਿੱਖ ਪੰਥ ਵਿੱਚ ਭਗੌੜਿਆਂ ਦੀ ਕੋਈ ਥਾਂ ਨਹੀਂ। ਧੰਨਵਾਦ।